Yes, here they are off. Yes, very good. Teachers. Karan ma'am taking lead. Karan oh. Taking the lead. From Red House, Vansh Kumar stood third from Blue House.
Yellow house is crossing.
And how they are off now. Wow, showing their agility, quickness. Very good. Setting fire.
ਹਲਕਾ ਸਾਹਨੇਵਾਲ 'ਚ ਪੈਂਦੇ ਪਿੰਡ ਭਾਮੀਆਂ ਕਲਾਂ ਸਥਿਤ ਦਰਸ਼ਨ ਅਕੈਡਮੀ ਦੇ ਵੱਲੋਂ ਸਾਲਾਨਾ ਖੇਡ ਦਿਵਸ ਬੜੇ ਹੀ ਜੋਸ਼ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਖੇਡ ਦਿਵਸ ਦਾ ਉਦਘਾਟਨ ਏਸੀਪੀ ਟ੍ਰੈਫਿਕ ਗੁਰਦੇਵ ਸਿੰਘ ਦੇ ਵੱਲੋਂ ਕੀਤਾ ਗਿਆ ਅਤੇ ਪਿੰਡ ਭਾਮੀਆਂ ਕਲਾਂ ਦੇ ਮੋਤਬਰ ਵਿਅਕਤੀ ਠੇਕੇਦਾਰ ਪ੍ਰਿਥੀਪਾਲ ਸਿੰਘ, ਜਗਤਾਰ ਸਿੰਘ, ਬੈਂਕ ਮੈਨੇਜਰ ਭਰਪੂਰ ਸਿੰਘ ਹੁੰਦਲ, ਪਰਮਿੰਦਰ ਸਿੰਘ ਸਰਪੰਚ ਦੇ ਵੱਲੋਂ ਕੀਤਾ ਗਿਆ। ਮਾਰਸ਼ਲ ਐਂਡ ਫਾਊਂਡੇਸ਼ਨ ਦੇ ਪ੍ਰਧਾਨ ਪ੍ਰਤੀਕ ਵਰਮਾ, ਸਕੂਲ ਮੈਨੇਜਰ ਐਚ ਡੀ ਸ਼ਾਮਾ ਬੱਚਿਆਂ ਨੂੰ ਖਾਸ ਤੌਰ ਤੇ ਅਸ਼ੀਰਵਾਦ ਦੇਣ ਲਈ ਪੁੱਜੇ। ਸਕੂਲ ਦੇ ਪ੍ਰਿੰਸੀਪਲ ਰਾਜਦੀਪ ਕੌਰ ਔਲਖ ਨੇ ਦਰਸ਼ਕਾਂ ਨੂੰ ਜੀ ਆਇਆਂ ਕਿਹਾ। ਖੇਡਾਂ ਦੇ ਵਿੱਚ ਦੌੜਾਂ ਤੇ ਸ਼ਾਟਪੁੱਟ, ਲੰਬੀ ਛਾਲ, ਰਿਲੇ ਰੇਸਾਂ ਕਰਵਾਈਆਂ ਗਈਆਂ ਅਤੇ ਖੇਡਾਂ ਵਿੱਚ ਜੇਤੂ ਖਿਡਾਰੀਆਂ ਨੂੰ ਮੈਡਲ ਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਏ ਹੋਏ ਮੁੱਖ ਮਹਿਮਾਨਾਂ ਨੇ ਬੱਚਿਆਂ ਨੂੰ ਅਨੁਸ਼ਾਸਨ, ਟੀਮ ਵਰਕ, ਮਿਲਵਰਤਨ ਦੀ ਭਾਵਨਾ ਨੂੰ ਵਧਾਉਣ ਲਈ ਪ੍ਰੇਰਿਆ ਅਤੇ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਵਿਦਿਆਰਥੀਆਂ ਦੇ ਮਾਪਿਆਂ ਤੋਂ ਇਲਾਵਾ ਅਧਿਆਪਕਾਂ ਅਤੇ ਹੋਰ ਦਰਸ਼ਕਾਂ ਨੇ ਵੀ ਬੱਚਿਆਂ ਦੀਆਂ ਖੇਡਾਂ ਦਾ ਆਨੰਦ ਮਾਣਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਗੁਰਮੀਤ ਸਿੰਘ ਹੁੰਦਲ, ਬਲਵਿੰਦਰ ਸਿੰਘ ਸਾਬਕਾ ਸਰਪੰਚ, ਬਿੰਦਰ ਬਿਰਕ ਸਰਪੰਚ, ਮੋਹਨ ਸਿੰਘ ਭਾਮੀਆਂ, ਡੀ ਐਨ ਜਾਦਵ, ਪ੍ਰਗਟ ਸਿੰਘ ਚੀਮਾ ਹਾਜ਼ਰ ਸਨ।
ਸਟਾਫ ਸਕੂਲ ਦੇ ਟਾਈਮ ਤੋਂ ਬਾਅਦ ਵੀ, ਮੈਮ ਉਹਨਾਂ ਨੇ ਦੱਸਿਆ ਕਿ ਉਹ ਕਿਵੇਂ ਜੇ ਕੋਈ ਪੜ੍ਹਾਈ 'ਚ ਕੋਈ ਵੀਕ ਹੈ, ਕੋਈ ਕਿਸੇ ਕਾਰਨ ਪਿੱਛੇ ਰਹਿ ਗਿਆ ਹੈ, ਉਹਨੂੰ ਅਪਲਿਫਟ ਕਰ ਰਹੇ ਆ, ਉਹਨੂੰ ਅੱਗੇ ਲਿਆਉਣ ਵਾਸਤੇ ਉਹ ਰੋਲ ਪਲੇ ਕਰ ਰਹੇ ਆ। ਈਵਨ ਇੱਥੇ ਤੱਕ ਕਿ ਕੋਈ ਬਾਹਰਲਾ ਬੰਦਾ ਵੀ ਸਿੱਖਣਾ ਚਾਹੁੰਦਾ, ਉਹਨੂੰ ਕੰਪਿਊਟਰ ਦੀਆਂ ਕਲਾਸਿਸ ਲਗਾ ਕੇ ਐਜੂਕੇਟ ਕਰ ਰਹੇ ਆ। ਸਮਾਜ 'ਚ ਇੱਕ ਬਹੁਤ ਅੱਛਾ ਰੋਲ ਮੈਂ ਕਹੂੰਗਾ ਦਰਸ਼ਨ ਅਕੈਡਮੀ ਪਲੇ ਕਰ ਰਹੀ ਹੈ। ਪ੍ਰਮਾਤਮਾ ਹੋਰ ਬਲ ਬਖਸ਼ੇ ਟੀਚਰ ਸਾਹਿਬਾਨ ਨੂੰ, ਮੈਮ ਪ੍ਰਿੰਸੀਪਲ ਨੂੰ, ਮੈਨੇਜਮੈਂਟ ਨੂੰ ਕਿ ਹੋਰ ਇਸ ਤਰ੍ਹਾਂ ਦੇ ਕੰਮ ਕਰਕੇ ਸਮਾਜ ਨੂੰ ਉੱਚਾ ਚੱਕਣ 'ਚ ਆਪਣਾ ਰੋਲ ਪਲੇ ਕਰਨ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਕੂਲ ਮੈਨੇਜਮੈਂਟ ਦਾ, ਦਰਸ਼ਨ ਅਕੈਡਮੀ ਮੈਨੇਜਮੈਂਟ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਮੀਆਂ ਕਲਾਂ ਦੇ ਗਰਾਊਂਡ ਦੇ ਵਿੱਚ ਦਰਸ਼ਨ ਅਕੈਡਮੀ ਦੁਆਰਾ ਆਯੋਜਿਤ ਬੱਚਿਆਂ ਦੀਆਂ ਖੇਡਾਂ ਕਰਾਈਆਂ ਗਈਆਂ ਹਨ। ਇਸ ਵਿੱਚ ਸਕੂਲ ਦਰਸ਼ਨ ਅਕੈਡਮੀ ਦੇ ਸਾਰੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਵੱਖ ਵੱਖ ਤਰ੍ਹਾਂ ਦੇ ਮੁਕਾਬਲੇ ਕਰਾਏ ਗਏ, ਇਨਾਮ ਵੰਡ ਸਮਾਰੋਹ ਹੋਇਆ। ਇਸ ਦੇ ਵਧਾਈ ਦੇ ਪਾਤਰ ਇੱਥੋਂ ਦੇ ਪ੍ਰਿੰਸੀਪਲ, ਸਮੂਹ ਸਟਾਫ ਅਤੇ ਪ੍ਰਬੰਧਕ ਕਮੇਟੀ ਅਤੇ ਭਾਮੀਆਂ ਕਲਾਂ ਦੇ ਸਹਿਯੋਗੀ ਸੱਜਣ ਇਸ ਵਧਾਈ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਅਕੈਡਮੀ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸਟਾਫ ਨੇ ਇੱਕ ਸਪੋਰਟਸ ਮੀਟ ਕਰਾਈ ਹੈ ਅਤੇ ਇਹ ਸਪੋਰਟਸ ਮੀਟ ਦੇ ਵਿੱਚ ਸਾਨੂੰ ਵੀ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਮੈਂ ਇਹ ਕਹਿਣਾ ਵੀ ਜਿਹੜੀਆਂ ਖੇਡਾਂ ਨੇ, ਉਹ ਇੱਕ ਸਰੀਰ ਲਈ ਅਤੇ ਮਾਨਸਿਕ ਵਿਕਾਸ ਲਈ ਬਹੁਤ ਜ਼ਰੂਰੀ ਨੇ, ਅਤੇ ਜਦੋਂ ਸਾਡਾ ਮਾਨਸਿਕ ਵਿਕਾਸ ਹੋਊਗਾ ਵਧੀਆ ਅਤੇ ਸਿਹਤ ਤੰਦਰੁਸਤ ਹੋਊਗੀ, ਤਾਂ ਹੀ ਅਸੀਂ ਕੋਈ ਸਮਾਜ ਦੇ ਕੰਮ ਕਰ ਸਕਦੇ ਹਾਂ। ਅਤੇ ਨਾਲ ਹੀ ਅੱਜ ਦੇ ਇਸ ਮਾਧਿਅਮ ਰਾਹੀਂ ਮੈਂ ਸਰਕਾਰਾਂ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਪਿੰਡਾਂ ਦੇ ਵਿੱਚ ਵਧੀਆ ਗਰਾਊਂਡ ਪ੍ਰੋਵਾਈਡ ਕਰਾਓ। ਜਦੋਂ ਗਰਾਊਂਡ ਵਧੀਆ ਤੁਸੀਂ ਪ੍ਰੋਵਾਈਡ ਕਰਾਤੇ, ਇਹ ਬੱਚੇ ਖੇਡਾਂ ਨਾਲ ਜੁੜ ਜਾਣਗੇ ਅਤੇ ਇਹ ਸਰਿੰਜਾਂ ਉਹਨਾਂ ਤੋਂ ਆਪਣੇ ਆਪ ਹੀ ਹੱਥਾਂ ਤੋਂ ਛੁੱਟ ਜਾਣਗੀਆਂ। ਦੂਜੇ ਪਾਸੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਆਪਣੀ ਜ਼ਿੰਦਗੀ ਦਾ ਖੇਡਾਂ ਨੂੰ ਆਪਣੀ ਜ਼ਿੰਦਗੀ ਦਾ ਇੱਕ ਗਰਾਊਂਡ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ, ਤਾਂ ਜੋ ਤੁਸੀਂ ਸਿਹਤਮੰਦ ਹੋਵੋ, ਆਪਦਾ ਘਰ ਦਾ, ਪਰਿਵਾਰ ਦਾ, ਪਿੰਡ ਦਾ, ਇਲਾਕੇ ਦਾ ਅਤੇ ਆਪਦੇ ਸਟੇਟ ਦਾ ਵਿਕਾਸ ਕਰ ਸਕੋ।
ਡੈਕੋਰੇਸ਼ਨ ਕੀਤੀ ਹੈ, ਇਹਦੇ ਨਾਲ ਸਾਡਾ ਹੌਸਲਾ ਹੋਰ ਵਧੇਗਾ and we will certainly take care ਕਿ ਅਗਲੇ ਸਾਲ ਤੱਕ ਸਾਡਾ ਬੈਂਡ ਰੈਡੀ ਰਹੇਗਾ। Thank you so much. ਤੁਹਾਡੇ ਆਉਣ ਨਾਲ ਸਾਡੇ ਪ੍ਰੋਗਰਾਮ 'ਚ ਬਹੁਤ ਹੀ ਜ਼ਿਆਦਾ ਐਨਹਾਂਸਮੈਂਟ ਹੋਈ ਹੈ। Thank you so much. ਤੁਹਾਡਾ ਪ੍ਰੀਸ਼ੀਅਸ ਟਾਈਮ ਹੈ, ਤੁਸੀਂ ਫਿਰ ਵੀ ਪਹੁੰਚੇ ਟਾਈਮ ਨਾਲ। We really are honoured to have you here, sir. Thank you so much.
Sat Shri Akal, Namaskar. First of all, my heartfelt gratitude to great master for lot of blessings. Thanks, master. I congratulate all the winners for this athletic meet.